ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਆਪਾਂ ਗੱਲ ਕਰਦੇ ਹਾਂ barkat ਵੀਡੀਓ ਬਾਰੇ। ਸੋ ਵੀਡੀਓ ਵਿੱਚ ਵਿੱਕੀ ਦੁਬਾਰਾ ਤੋਂ ਫੇਰ ਕਿਵੇਂ ਬਚ ਗਿਆ, ਸੋ ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸੋ ਜਿਵੇਂ ਕਿ ਵਿੱਕੀ ਨੇ ਚਲਾਕੀ ਖੇਡ ਲਈ, ਉਸਨੂੰ ਪਤਾ ਸੀ ਕਿ ਮੈਂ ਹੁਣ ਫਸਣ ਵਾਲਾ ਏ ਤੇ ਉਸਨੇ ਪਹਿਲਾਂ ਹੀ ਜਿਹੜਾ ਜਾਲ ਵਿਛਾ ਲਿਆ ਸੀ ਕਿ ਆਪਣੀ ਸੱਸ ਨੂੰ ਪਿੱਛੇ ਲਾਉਣ ਵਾਲਾ। ਤੇ ਉਸ ਤੋਂ ਬਾਅਦ ਫਿਰ ਵੀ ਵਿੱਕੀ ਦੇ ਉੱਤੇ ਗੱਲ ਕਿਉਂ ਨਹੀਂ ਆਉਂਦੀ? ਕਿਉਂਕਿ ਜਦੋਂ ਪ੍ਰੀਤ ਆਪਣੇ ਭੂਆ ਫੁੱਫੜ ਨਾਲ ਆਉਂਦੀ ਆ ਆਪਣੇ ਪੇਕੇ, ਤੇ ਉੱਥੇ ਆ ਕੇ ਜਦ ਸਾਰੀਆਂ ਗੱਲਾਂ ਹੁੰਦੀਆਂ ਨੇ ਤੇ ਉਹ 4000 ਰੁਪਏ ਵਾਲੀ ਵੀ ਗੱਲ ਹੁੰਦੀ ਆ, ਤੇ ਉੱਥੇ ਹੀ ਪ੍ਰੀਤ ਕਹਿ ਦਿੰਦੀ ਆ ਕਿ 4000 ਰੁਪਈਆ ਵਿੱਕੀ ਦੀ ਮੰਮੀ ਨੇ ਕੱਢਿਆ ਸੀ ਤੇ ਵਿੱਕੀ ਨੇ ਮੈਨੂੰ ਦੱਸਿਆ ਨਹੀਂ। ਤੇ ਇਹ ਗੱਲ ਪਹਿਲਾਂ ਹੀ ਵਿੱਕੀ ਨੇ ਦੱਸ ਕੇ ਕਲੀਅਰ ਕਰ ਦਿੱਤੀ ਕਿ ਕਲੇਸ਼ ਇੱਥੋਂ ਪਿਆ। ਤੇ ਪ੍ਰੀਤ ਨੂੰ ਫੇਰ ਝੂਠਿਆਂ ਪਾਉਣ ਲੱਗ ਪੈਂਦੀ ਉਸਦੀ ਮੰਮੀ ਤੇ ਕਹਿ ਦਿੰਦੀ ਆ ਕਿ ਤੂੰ ਹੀ ਉਹਦੇ ਉੱਤੇ ਸ਼ੱਕ ਕਰ ਰਹੀ ਆ, ਜੇ ਉਸਨੇ 4000 ਰੁਪਈਆ ਤੇਰਾ ਲੈ ਵੀ ਲਿਆ ਤਾਂ ਫਿਰ ਕੀ ਹੋਇਆ? ਜੇ ਤੂੰ ਉਸਦੇ ਨਾਲ ਹੀ ਕੋਆਪਰੇਟ ਨਹੀਂ ਕਰਨਾ ਤੇ ਫਿਰ ਤੂੰ ਕਿਸ ਨਾਲ ਕਰਨਾ ਹੈ? ਤੇ ਆਪਾਂ ਵੀ ਤਾਂ ਘਰ ਵਿੱਚ ਇੱਕ ਦੂਜੇ ਦੇ ਪੈਸੇ ਚੁੱਪ ਕਰਕੇ ਲੈ ਹੀ ਲੈਂਦੇ ਹਾਂ ਇੱਥੇ, ਤੇ ਫਿਰ ਕੀ ਹੋਇਆ ਜੇ ਇੱਦਾਂ ਹੋ ਗਿਆ? ਤੇ ਇਹ ਕਹਿ ਕੇ ਪ੍ਰੀਤ ਦੀ ਮੰਮੀ ਬੜੀ ਸੱਚੀ ਬਣ ਜਾਂਦੀ ਆ ਤੇ ਵਿੱਕੀ ਨੂੰ ਬਚਾ ਲੈਂਦੀ ਆ। ਪਰ ਉੱਥੇ ਜਦ ਗੱਲਾਂ ਖੁੱਲ੍ਹਦੀਆਂ ਨੇ ਹੋਰ ਸਾਰੀਆਂ ਪੁਰਾਣੀਆਂ, ਤੇ ਪ੍ਰੀਤ ਵੀ ਦੱਸਣ ਲੱਗ ਪੈਂਦੀ ਆ ਸਾਰੀਆਂ ਗੱਲਾਂ। ਪਰ ਪ੍ਰੀਤ ਦੀ ਮੰਮੀ ਅੱਗੋਂ ਕਹਿੰਦੀ ਆ ਕਿ ਤੂੰ ਸਿਰਫ ਅੱਖਾਂ 'ਤੇ ਪੱਟੀ ਬੰਨ੍ਹ ਕੇ ਆਈ ਆ ਤੇ ਤੈਨੂੰ ਇਹਨਾਂ ਨੇ ਆਪਣੇ ਪਿੱਛੇ ਲਾਇਆ ਏ ਤੇ ਤੈਨੂੰ ਵਿੱਕੀ ਦੇ ਵਿੱਚ ਕਸੂਰ ਲੱਗ ਰਿਹਾ ਏ, ਤੇ ਤੂੰ ਦੱਸ ਕਿ ਵਿੱਕੀ ਨੇ ਕਿਹੜੀ ਚੀਜ਼ ਮੰਗੀ ਆ? ਤੇ ਸਿੱਧੀ ਅੱਗੋਂ ਕਹਿੰਦੀ ਆ ਕਿ ਤੈਨੂੰ ਤਾਂ ਵਿੱਕੀ ਨੇ ਫੋਨ ਵੀ ਨਵਾਂ ਲੈ ਕੇ ਦਿੱਤਾ ਏ ਤੇ ਉਹ ਫਿਰ ਕਿਵੇਂ ਲੈ ਦਿੱਤਾ ਜੇ ਤੇਰੇ ਨਾਲ ਉਹ ਕਰਦਾ ਨਾ ਹੁੰਦਾ? ਕਿਉਂਕਿ ਇਹ ਗੱਲ ਪ੍ਰੀਤ ਦੀ ਮੰਮੀ ਨੂੰ ਪਤਾ ਹੁੰਦੀ ਆ ਜਾਂ ਵਿੱਕੀ ਨੂੰ, ਪ੍ਰੀਤ ਨੂੰ ਇਹ ਗੱਲ ਦਾ ਪਤਾ ਨਹੀਂ ਹੁੰਦਾ। ਪ੍ਰੀਤ ਨੂੰ ਉਹ ਚੁੱਪ ਕਰਾ ਦਿੰਦੀ ਆ ਇਹ ਸਾਰੀਆਂ ਗੱਲਾਂ ਕਰਕੇ। ਪਰ ਜਦ ਕਵਲ ਤੇ ਉਸਦੇ ਡੈਡੀ ਪੁਰਾਣੀਆਂ ਗੱਲਾਂ ਛੇੜਦੇ ਨੇ ਤੇ ਫਿਰ ਪ੍ਰੀਤ ਨੂੰ ਉਹ ਕਹਿੰਦੇ ਨੇ ਕਿ ਤੂੰ ਉਦੋਂ ਕਿਉਂ ਚੁੱਪ ਰਹੀ ਸੀ, ਤੈਨੂੰ ਚਾਹੀਦਾ ਸੀ ਉਸ ਟਾਈਮ ਬੋਲਣਾ। ਪ੍ਰੀਤ ਕਹਿੰਦੀ ਆ ਕਿ ਉਸ ਟਾਈਮ ਮੇਰੇ ਕੋਲ ਗਲਤੀ ਹੋ ਗਈ, ਮੈਂ ਇਹਨਾਂ ਦੇ ਪਰਦੇ ਪਾਉਂਦੀ ਰਹੀ ਤੇ ਰਿਸ਼ਤੇ ਬਚਾਉਂਦੀ ਰਹੀ। ਮੈਂ ਸੋਚਦੀ ਸੀ ਕਿ ਚੱਲ ਕੋਈ ਨਾ, ਜੇ ਮਾੜੀ ਮੋਟੀ ਕੋਈ ਗੱਲ ਹੋ ਹੀ ਗਈ ਆ ਤੇ ਇੰਨੀ ਕਿਉਂ ਵਧਾਉਣੀ ਆ। ਪਰ ਕਵਲ ਅੱਗੋਂ ਸਮਝਾਉਂਦੇ ਨੇ ਕਿ ਇਹ ਗੱਲ ਉਸ ਟਾਈਮ ਜੇ ਕਰਦੀ ਤੇ ਇੰਨੀ ਨਹੀਂ ਸੀ ਵਧਣੀ, ਹੁਣ ਤੂੰ ਕਰ ਰਹੀ, ਹੁਣ ਜ਼ਿਆਦਾ ਖਿਲਾਰਾ ਪੈ ਚੁੱਕਾ ਏ। ਪ੍ਰੀਤ ਆਪਣੇ ਸਹੁਰੇ ਜਾਣ ਲਈ ਤਿਆਰ ਵੀ ਨਹੀਂ ਹੁੰਦੀ, ਕਿਉਂਕਿ ਉਹ ਕਹਿ ਦਿੰਦੀ ਆ ਕਿ ਮੈਂ ਉੱਥੇ ਨਹੀਂ ਜਾਣਾ, ਉਹਨਾਂ ਨੇ ਮੈਨੂੰ ਅੰਦਰ ਵਾੜ ਕੇ ਮਾਰ ਹੀ ਦੇਣਾ ਏ, ਕਿਉਂਕਿ ਉਹ ਮੈਨੂੰ ਕਮਰਿਆਂ ਵਿੱਚ ਬੰਦ ਕਰ ਦਿੰਦੇ ਨੇ। ਇਹ ਸੁਣ ਕੇ ਕਵਲ ਨੂੰ ਬਹੁਤ ਗੁੱਸਾ ਆਉਂਦਾ ਏ ਤੇ ਉਸਦੇ ਡੈਡੀ ਨੂੰ ਵੀ। ਉਹ ਕਹਿੰਦੇ ਨੇ ਕਿ ਉਹ ਕੌਣ ਹੁੰਦਾ ਏ ਤੈਨੂੰ ਕਮਰੇ ਵਿੱਚ ਬੰਦ ਕਰਨ ਵਾਲਾ? ਸੋ ਹੁਣ ਤਾਂ ਜਾ ਕੇ ਉਸਨੂੰ ਸਬਕ ਸਿਖਾਉਣਾ ਹੀ ਪਵੇਗਾ। ਫਿਰ ਉਹ ਗੱਡੀ ਵਾਲੀ ਗੱਲ ਵੀ ਕਰਨ ਲੱਗ ਪੈਂਦੇ ਨੇ ਪ੍ਰੀਤ ਦੇ ਸਾਹਮਣੇ, ਜਿਹੜੀ ਕਿ ਪ੍ਰੀਤ ਨੂੰ ਨਹੀਂ ਪਤਾ ਹੁੰਦੀ। ਗੱਡੀ ਵਾਲੀ ਗੱਲ ਸੁਣ ਕੇ ਪ੍ਰੀਤ ਹੋਰ ਵੀ ਹੈਰਾਨ ਹੋ ਜਾਂਦੀ ਆ ਕਿ ਇਹ ਕਿੰਨਾ 420 ਬਣ ਰਿਹਾ ਏ ਕਿ ਗੱਡੀ ਖਰਾਬ ਹੋਣ 'ਤੇ ਇਹਨਾਂ ਨੂੰ ਦੇ ਦਿੱਤੀ, ਨਹੀਂ ਤਾਂ ਵਿੱਕੀ ਨੇ ਕਦੀ ਵੀ ਨਹੀਂ ਦੇਣੀ ਸੀ। ਉਹ ਤੇ ਉਸਦੇ ਮਾਂ ਤਾਂ ਇੰਨੇ ਲਾਲਚੀ ਨੇ ਕਿ ਉਹ ਤਾਂ ਚੀਜ਼ਾਂ ਲੈਣੀਆਂ ਚਾਹੁੰਦੇ ਨੇ, ਵਾਪਸ ਤਾਂ ਕਦੀ ਵੀ ਨਾ ਕਰਨ। ਫੇਰ ਪ੍ਰੀਤ ਨੂੰ ਸਮਝ ਆਉਂਦੀ ਆ ਕਿ ਗੱਡੀ ਇਸ ਕਰਕੇ ਹੀ ਉਹਨਾਂ ਨੇ ਵਾਪਸ ਕੀਤੀ ਆ।
ਤੇ ਇਹ ਸਾਰਾ ਕੁਝ ਸੁਣ ਕੇ ਪ੍ਰੀਤ ਨੂੰ ਹੋਰ ਗੁੱਸਾ ਆਉਂਦਾ ਏ ਤੇ ਉਹ ਕਵਲ ਤੇ ਆਪਣੇ ਡੈਡੀ ਨੂੰ ਕਹਿੰਦੀ ਆ ਕਿ ਮੈਂ ਉੱਥੇ ਵਾਪਸ ਨਹੀਂ ਜਾਣਾ, ਜੇਕਰ ਉਹਨਾਂ ਨੇ ਮੇਰੇ ਨਾਲ ਕੁਝ ਵਾਧਾ ਘਾਟਾ ਕਰ ਦਿੱਤਾ ਫੇਰ ਨਾ ਕਿਉਂ। ਤੇ ਉਸਦੇ ਡੈਡੀ ਵੀ ਕਹਿੰਦੇ ਆ, ਇੱਦਾਂ ਕਿਵੇਂ ਕਰ ਦੇਣਗੇ, ਮੈਂ ਹੁਣ ਉਹਨਾਂ ਨੂੰ ਸਬਕ ਚੰਗੀ ਤਰ੍ਹਾਂ ਹੀ ਸਿਖਾਵਾਂਗਾ। ਸੋ ਜੇਕਰ ਤੁਹਾਨੂੰ ਇਹ ਵੀਡੀਓ, ਇਹ ਸਟੋਰੀ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।